ਤੋਂ ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਟਰੈਕਟਰ ਮੰਡੀ ਤਲਵੰਡੀ ਸਾਬੋ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ, ਕੀ ਨਾਮ ਹੈ ਜੀ ਆਪਣਾ?
ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ ਜੀ। ਕੈ ਕਿ ਟਰੈਕਟਰ ਹੈ ਜੀ ਆਪਣੇ ਕੋਲੇ ਅੱਜ ਫਿਰ?
ਆਪਣੇ ਕੋਲ ਦਸ ਤੋਂ ਗਿਆਰਾਂ ਟਰੈਕਟਰ ਲੱਗੇ ਹੋਏ ਮੰਡੀ ਤੇ ਜੀ।
ਦਸ ਤੋਂ ਗਿਆਰਾਂ ਟਰੈਕਟਰ ਆ ਬਾਈ ਕੋਲੇ ਜੀ, ਦੇਖ ਸਕਦੇ ਹੋ। ਆਹ ਟਰੈਕਟਰ ਤੇ ਇੱਧਰ ਜੀ ਦੇਖ ਸਕਦੇ ਹੋ। ਤੇ ਫਿਰ ਦਿਓ ਜੀ ਇੱਧਰ ਜਾਣਕਾਰੀ ਅੱਠ ਸੌ ਪਚਵੰਜਾ ਬਾਰੇ ਜੀ।
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ।
ਹਾਂ, ਚਾਰ ਲੱਖ ਤੇ ਪੈਂਹਠ ਹਜ਼ਾਰ ਟਰੈਕਟਰ ਦੀ ਡਿਮਾਂਡ ਹੈ ਜੀ।
ਠੀਕ ਹੈ, ਤੇ ਜਮਾਂ ਨਵੇਂ ਟਾਇਰ ਹੈ ਜੀ, ਦੇਖ ਸਕਦੇ ਹੋ।
ਨਵੇਂ ਟਾਇਰ ਹੈ ਜੀ। ਹਾਂਜੀ
ਐਮ ਆਰ ਐਫ ਟਾਇਰਾਂ ਦੇ ਉੱਤੇ ਪਏ ਜੀ ਟਰੈਕਟਰ ਦੇ।
ਹਾਂ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਹੈ ਟਰੈਕਟਰ ਦੀ ਮਾਡਲ ਦੇ ਹਿਸਾਬ ਨਾਲ।
ਸਾਫ ਸੁਥਰੀ ਕੰਡੀਸ਼ਨ ਹੈ ਜੀ, ਮਾਡਲ ਦੇ ਹਿਸਾਬ ਨਾਲ ਕੋਕਾ ਪੀਸ ਟਰੈਕਟਰ ਪਿਆ ਹੈ।
ਹਾਂਜੀ ਹਾਂਜੀ, ਬਿਲਕੁਲ ਓਕੇ ਜੀ, ਬਿਲਕੁਲ ਓਕੇ, ਕਲੀਅਰ ਟਰੈਕਟਰ ਹੈ, ਕੈਸ਼ ਦਾ ਟਰੈਕਟਰ ਹੈ ਜੀ।
ਕਾਪੀ ਕਾਗਜ਼ ਦਾ ਓਕੇ ਜੀ ਟਰੈਕਟਰ ਜਮਾ। ਠੀਕ ਹੈ, ਨਗਦ ਕਾਗਜ਼ ਦਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਤੇ ਡਿਮਾਂਡ ਦੀ ਗੱਲ ਕਰੀਏ ਜੀ,
ਡਿਮਾਂਡ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ ਹੈ ਜੀ।
ਚਾਰ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਹੈ। ਜਮਾ ਕੰਚ ਟਰੈਕਟਰ ਪਿਆ ਜੀ, ਦੇਖ ਸਕਦੇ ਹੋ, ਕਿਤੇ ਕੋਈ ਕਲਮ ਨਹੀਂ ਲੱਗੀ ਟਰੈਕਟਰ ਦੇ।
ਹਾਂਜੀ,
ਤੇ ਦੇਣਾ ਕਿੰਨੇ ਦਾ ਫਿਰ ਆਪਾਂ ਮੌਕੇ ਤੇ ਜੀ ਇਹ?
ਇਹ ਦੇ ਦਾਂਗੇ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦਾ ਜੀ।
ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ। ਟੌਪ ਮਾਡਲ ਟਰੈਕਟਰ ਹੈ, ਜਮਾ ਕੋਕਾ ਪੀਸ ਟਰੈਕਟਰ ਪਿਆ ਜੀ, ਦੇਖ ਸਕਦੇ ਹੋ। ਤੇ ਇਹਦੇ ਨਾਲ ਟਰੈਕਟਰ ਇੱਧਰ ਆ ਗਿਆ ਜੀ ਅੱਠ ਸੌ ਪਚਵੰਜਾ, ਤੇ ਇਹ ਆ ਗਿਆ ਜੀ ਵੀਹ ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਇਹ ਤਾਂ ਜੀ।
ਇਹ ਵੀਹ ਮਾਡਲ ਹੈ ਜੀ। ਹਾਂਜੀ, ਛੇ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਛੇ ਲੱਖ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਹੈ ਟਰੈਕਟਰ ਦੀ। ਤੇ ਆਈ ਪੀਟੀਓ ਪੰਜ ਸਟਾਰ ਸੋਲਾਂ ਨੌ ਅਠਾਈ ਵਾਲੇ ਤੇ ਨਾਲ ਦੇ ਟਾਇਰ ਹੈ ਟਰੈਕਟਰ ਦੇ।
ਆਈ ਪੀ ਟੀ ਓ ਪੰਜ ਸਟਾਰ ਦੇ ਵਿੱਚ ਜੀ, ਪੰਜ ਸਟਾਰ, ਸੋਲਾਂ, ਹਾਂ, ਸੋਲਾਂ ਨੌ ਅਠਾਈ ਟਾਇਰ ਜੀ, ਨਾਲ ਦੇ ਟਾਇਰ ਹੈ, ਟੌਪ ਮਾਡਲ ਹੈ ਜੀ।
ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ,
ਟਾਇਰ ਪਚਾਸੀ ਪਰਸੈਂਟ ਨਾਲ ਦੇ ਹੈ ਜੀ।
ਪਚਾਸੀ ਪੈਸੇ ਨਾਲ ਦੇ ਟਾਇਰ ਹੈ ਟਰੈਕਟਰ ਦੇ, ਦੇਖ ਸਕਦੇ ਹੋ। ਜਮਾ ਟਰੈਕਟਰ ਚਾਰ ਸੌ ਘੰਟਾ ਟਰੈਕਟਰ ਚੱਲਿਆ ਹੋਇਆ ਜੀ, ਦੇਖ ਸਕਦੇ ਹੋ।
ਇਹ ਚਾਰ ਸੌ ਘੰਟਾ ਚੱਲੇ ਟੋਟਲ।
ਜਮਾ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਅੱਠ ਸੌ ਪਚਵੰਜਾ, ਤੇ ਰੇਟ ਦੀ ਗੱਲ ਕਰੀਏ ਜੀ ਆਪਾਂ,
ਰੇਟ ਛੇ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਜੀ,
ਛੇ ਲੱਖ ਪਚਵੰਜਾ ਹਜ਼ਾਰ ਰੁਪਿਆ ਰੇਟ ਆ ਟਰੈਕਟਰ ਦਾ ਜੀ।
ਸਵਾ ਛੇ ਲੱਖ ਰੁਪਏ ਦੇ ਦਾਂਗੇ ਭਾਈ।
ਸਵਾ ਛੇ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ ਬਾਈ ਕਹਿੰਦਾ, ਜੇ ਕਿਸੇ ਵੀਰ ਨੇ ਲੈਣਾ ਟਰੈਕਟਰ ਜੀ, ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਹੀ ਆ ਜੀ, ਵੀਹ ਮਾਡਲ।
ਹਾਂਜੀ, ਸਵਾ, ਹਾਂ, ਨਵਾਂ ਨਕੋਰ ਹੈ ਜੀ ਬਿਲਕੁਲ
ਤੇ ਇੱਧਰ ਆ ਗਿਆ ਸੱਤ ਸੌ ਚੁਤਾਲੀ ਜੀ, ਇਹਨਾਂ ਦੀ ਬਹੁਤ ਮੰਗ ਆ ਬਾਈ ਯਾਰ ਹੁਣ ਤੂੜੀ ਵਾਲਿਆਂ ਤੇ, ਖਰਚਾ ਘੱਟ ਹੈ ਇਹਨਾਂ ਦਾ, ਮੁਕਾਬਲਾ ਪਚਵੰਜਾ ਦਾ ਹੀ ਹੈ ਨਾ ਬਾਈ।
ਇਹ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਸੱਤ ਸੌ ਚੁਤਾਲੀ ਜੀ, ਦੇਖ ਸਕਦੇ ਹੋ, ਅਠਾਰਾਂ ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਖੁੱਲ੍ਹਵੇਂ ਹਿੱਸੇ ਜਾ ਨਾ ਬਾਈ, ਟੌਪ ਮਾਡਲ ਚ, ਟੌਪ ਮਾਡਲ ਚ ਟਰੈਕਟਰ ਹੈ ਜੀ, ਦੇਖ ਸਕਦੇ ਹੋ।
ਫੁੱਲ ਵਿੱਚ ਟੌਪ ਮਾਡਲ ਹੈ ਜੀ। ਡਬਲ
ਡਬਲ ਡਿਸਟ੍ਰੀਬਿਊਟਰ ਟਰੈਕਟਰ ਜਮਾ ਨਵਾਂ ਪਿਆ ਜੀ, ਚਾਰ ਸਪੇਰੋਂ ਛਤਰੀ ਛੁਤਰੀ ਦੇਖ ਸਕਦੇ ਹੋ, ਕੱਪੜਾ ਜਮਾ ਨਵਾਂ ਬਾਈਆਂ ਨੇ ਲਵਾਇਆ ਹੋਇਆ। ਤੇ ਰੇਟ ਦੀ ਗੱਲ ਕਰੀਏ ਬਾਈ ਆਪਾਂ, ਪੰਜ ਲੱਖ ਤੀਹ ਹਜ਼ਾਰ ਰੁਪਿਆ ਡਿਮਾਂਡ ਹੈ।
ਪੰਜ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਟਰੈਕਟਰ ਸਾਰਾ ਰੇਨ ਵਾਲਾ ਬਾਈ, ਇਹ ਵੀ ਟਰੈਕਟਰ ਸਾਰਾ ਰੇਨ ਵਾਲਾ ਜੀ, ਦੇਖ ਸਕਦੇ ਹੋ।
ਸਾਰਾ ਓਰੀਜਨਲ ਹੈ ਬਿਲਕੁਲ ਜੀ।
ਤੇ ਦੇਣਾ ਕਿੰਨੇ ਦਾ ਬਾਈ ਫਿਰ ਮੌਕੇ ਤੇ ਆਪਾਂ ਇਹ?
ਇਹ ਦੇ ਦਾਂਗੇ ਪੰਜ ਲੱਖ ਤੇ ਦਸ ਹਜ਼ਾਰ ਰੁਪਏ ਦੇ ਜੀ।
ਪੰਜ ਲੱਖ ਦਸ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ। ਟਰੈਕਟਰ ਜਮਾ ਨਵਾਂ ਪਿਆ ਜੀ, ਚਾਰ ਸਪੇਰੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਤੇ ਪੁਰਾਣਾ ਟਰੈਕਟਰ ਵੀ ਬਾਈ ਆਪਾਂ ਵਿੱਚ ਕੱਟ ਲਾਂਗੇ ਅਗਲੇ ਦਾ, ਤੇ ਲੋਨ ਵਗੈਰਾ ਹੋ ਜੂ ਆਪਣੇ ਟਰੈਕਟਰਾਂ ਤੇ, ਸਿਬਲ ਸਕੋਰ ਸਹੀ ਚਾਹੀਦਾ ਬਾਈ ਕਹਿੰਦਾ, ਲੋਨ ਵਗੈਰਾ ਹੋ ਜੂਗਾ।
ਕੱਟ ਲਾਂਗੇ, ਬਿਲਕੁਲ ਕੱਟ ਲਾਂਗੇ ਜੀ। ਲੋਨ ਵਗੈਰਾ ਹਾਂਜੀ ਹੋ ਹੋ ਜੂ ਹੋ ਜੂ ਜੀ। ਹਾਂ, ਸਹੀ ਚਾਹੀਦਾ ਬਿਲਕੁਲ। ਹਾਂਜੀ,
ਤੇ ਇੱਧਰ ਫੇਰ ਲੈ ਕੇ ਆ ਗਏ ਅੱਠ ਸੌ ਪਚਵੰਜਾ,
ਇਹ ਅਠਾਰਾਂ ਮਾਡਲ ਟਰੈਕਟਰ ਹੈ ਜੀ।
ਅਠਾਰਾਂ ਮਾਡਲ ਟਰੈਕਟਰ ਹੈ, ਬੀ ਕੇ ਟੀ ਦੇ ਟਾਇਰ ਹੈ ਜੀ, ਦੇਖ ਸਕਦੇ ਹੋ, ਨੱਬੇ ਪੈਸੇ ਟਾਇਰ ਹੈ ਟਰੈਕਟਰ ਦੇ ਜੀ, ਦੇਖ ਸਕਦੇ ਹੋ।
ਹਾਂ, ਨੱਬੇ ਪਰਸੈਂਟ ਟਾਇਰ ਹੈ ਜੀ।
ਮਗਰਲੇ ਟਾਇਰ ਤਾਂ ਨਾਲ ਦੀ ਹੋਣਗੇ ਨਾ ਬਾਈ?
ਹੈ ਨਹੀਂ, ਦੁਬਾਰਾ ਦੇ ਚਾਰ ਵੈਸੇ ਚੇਂਜ ਕਰਤੇ ਸੀਗੇ।
ਅੱਛਾ, ਦੁਬਾਰਾ ਦੇ ਹੈ। ਅੱਛਾ, ਉਹੀ ਚੇਂਜ ਕਰਤੇ ਸੀ ਬਾਈ ਕਹਿੰਦਾ ਜੀ, ਦੇਖ ਸਕਦੇ ਹੋ।
ਹਾਂ, ਫਟ ਰੱਖ।
ਟਾਇਰ ਤੇ ਬਾਕੀ ਸਿਰੇ ਟਰੈਕਟਰ ਜਮਾ ਨਵਾਂ ਪਿਆ ਜੀ। ਚਾਰ ਸਪੇਰੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਜੀ।
ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ।
ਪੰਜ ਲੱਖ ਅੱਸੀ ਹਜ਼ਾਰ ਰੁਪਿਆ ਡਿਮਾਂਡ ਹੈ ਟਰੈਕਟਰ ਦੀ ਜੀ, ਦੇਖ ਸਕਦੇ ਹੋ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ, ਟੌਪ ਮਾਡਲ ਚ ਟਰੈਕਟਰ, ਤੇ ਦੇਣਾ ਕਿੰਨੇ ਦਾ ਫਿਰ ਆਪਾਂ ਮੌਕੇ ਤੇ ਇਹ ਬਈ?
ਇਹ ਦੇ ਦਾਂਗੇ ਜੀ ਪੰਜ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦਾ।
ਪੰਜ ਲੱਖ ਪਚਵੰਜਾ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਜੀ। ਚਾਰ ਸਪੇਰੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਜੀ। ਇੱਧਰ ਆ ਗਿਆ ਜੀ ਫਾਰਮ ਟਰੈਕ ਸੱਠ E P I ਵਾਲਾ ਜੀ।
ਈਪੀ ਈਪੀਐਲ।
ਠੀਕ ਹੈ ਜੀ। ਇਹ ਪੰਦਰਾਂ ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ।
ਇਹ ਪੰਦਰਾਂ ਮਾਡਲ ਹੈ ਜੀ। ਹਾਂਜੀ।
B K T ਦੇ ਟਾਇਰ ਹੈ ਮੂਰਲੇ ਟਰੈਕਟਰ ਦੇ ਜੀ, ਦੇਖ ਸਕਦੇ ਹੋ। ਟਰੈਕਟਰ ਇਹ ਵੀ ਸਾਰਾ ਬਾਡੀ ਲਾਈਨ ਦਾ ਰੀਜਨਲ ਹੈ ਜੀ, ਦੇਖ ਸਕਦੇ ਹੋ।
ਓਰੀਜਨਲ ਹੈ ਜੀ, ਕਲੱਚ ਵੀ ਸ਼ੀਲਡ ਦਾ।
ਕਲੱਚ ਵੀ ਸੀਲਡ ਹੈ ਬਈ ਜਮਾ ਹੈ।
ਹਾਂਜੀ।
ਦੇਖ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ ਮਗਰਲੇ ਬਈ?
ਮਗਰਲੇ ਹੈਗੇ ਜੀ ਪਚੱਤਰ ਪਰਸੈਂਟ ਜੀ।
ਪਚੱਤਰ ਪੈਸੇ ਟਾਇਰ ਹੈ ਟਰੈਕਟਰ ਦੇ ਜੀ, ਦੇਖ ਸਕਦੇ ਹੋ। ਪੰਦਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਸੱਠ ਹਜ਼ਾਰ ਰੁਪਿਆ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ। ਤੇ ਦੇਣਾ ਕਿੰਨੇ ਦਾ ਬਾਈ ਮੌਕੇ ਤੇ ਫਿਰ ਆਪਾਂ ਇਹ?
ਇਹ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਦੇ ਦੇਂਗੇ ਜੀ।
ਚਾਰ ਲੱਖ ਚਾਲੀ ਹਜ਼ਾਰ ਰੁਪਏ ਦਾ ਟਰੈਕਟਰ ਬਾਈ ਕਹਿੰਦਾ ਦੇ ਦਾਂਗੇ ਜੀ। ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਜੀ।
ਲਓ ਜੀ।
ਚਾਰ ਸਪੇਰੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ।
ਹਾਂਜੀ।
ਤੇ ਇੱਧਰ ਫੇਰ ਆ ਗਿਆ ਫਾਰਮ ਟਰੈਕ।
ਫਾਰਮ ਪੰਤਾਲੀ ਜੀ।
ਫਾਰਮ ਟਰੈਕ ਪੰਤਾਲੀ ਦਾ ਜੀ, ਦੇਖ ਸਕਦੇ ਹੋ। ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ।
ਹਾਂਜੀ।
ਪਾਵਰ ਸਟੀਅਰਿੰਗ ਚ ਟੌਪ ਮਾਡਲ ਚ ਟਰੈਕਟਰ ਹੈ ਇਹ ਵੀ, ਹੈ ਨਾ ਬਾਈ?
ਹਾਂਜੀ, ਟੌਪ ਮਾਡਲ ਹੈ ਜੀ।
ਟੌਪ ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਤੇ ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਨੱਬੇ ਪਰਸੈਂਟ ਹੈ ਬੀਕੇਟੀ ਦੇ ਜੀ ਚਾਰੋਂ।
B K T ਦੇ ਟਾਇਰ ਆ ਚਾਰੇ ਬਾਈ, ਨੱਬੇ ਪੈਸੇ ਟਰੈਕਟਰ ਦੇ, ਦੇਖ ਸਕਦੇ ਹੋ।
ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਸੀ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਆ ਬਾਈ ਕਹਿੰਦਾ, ਤੇ ਦੇਣਾ ਕਿੰਨੇ ਦਾ ਬਾਈ?
ਇਹ ਤਿੰਨ ਲੱਖ ਤੇ ਤਿੰਨ ਚਾਲੀ ਦਾ ਦੇ ਦੇਂਗੇ ਜੀ ਆਪਾਂ।
ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਕਹਿੰਦਾ ਜੀ, ਦੇਖ ਸਕਦੇ ਹੋ। ਚਾਰ ਸਪੇਰੋ ਕੰਡੀਸ਼ਨ ਵਗੈਰਾ ਟਰੈਕਟਰ ਦੀ, ਤੇ ਲੋਨ ਵਗੈਰਾ ਸਾਰੇ ਟਰੈਕਟਰਾਂ ਤੇ ਹੋ ਜੂ ਹੈ ਬਾਈ?
ਲੋਨ ਵਗੈਰਾ ਸਾਰੇ ਟਰੈਕਟਰਾਂ ਤੇ ਮਿਲੂਗਾ ਬਾਈ ਜੀ, ਜੇ ਪੁਰਾਣਾ ਟਰੈਕਟਰ ਕਰਾਉਣਾ ਉਹ ਵਿੱਚ ਕੱਟਿਆ ਜਾਊਗਾ।
ਠੀਕ ਹੈ।
ਸਾਰੇ ਸੁਵਿਧਾ ਬਿਲਕੁਲ, ਜੇ ਸਿਬਲ ਸਹੀ ਹੋਣੇ ਚਾਹੀਦੇ ਆ ਬਾਤ।
ਠੀਕ ਹੈ। ਤੇ ਨਾਮ ਕੀ ਹੈ ਜੀ ਆਪਣਾ?
ਮਨਜਿੰਦਰ ਸਿੰਘ ਜੀ।
ਤੇ ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ ਬਾਈ।
ਠੀਕ ਹੈ। ਤੇ ਕਿੰਨਾ ਨੰਬਰ ਪਲਾਟ ਆ ਗਿਆ ਜੀ ਇਹ?
ਤਿੰਨ ਨੰਬਰ ਪਲਾਟ ਹੈ ਜੀ, ਤਲਵੰਡੀ ਸਾਬੋ।
ਤਿੰਨ ਨੰਬਰ ਪਲਾਟ ਹੈ ਜੀ, ਤਲਵੰਡੀ ਸਾਬੋ ਰਵਿਦਾਸ ਚੌਂਕ ਦੇ ਕੋਲੇ। ਤੇ ਇਹ ਬਿਨਾਂ ਇੱਥੋਂ ਮੰਡੀ ਤੋਂ ਕਿਹੜੇ ਕਿਹੜੇ ਥਾਂ ਦੇ ਟਰੈਕਟਰ ਬਈ ਆਪਣੇ?
ਤਲਵੰਡੀ ਸਾਬੋ ਮਿਲ ਜਾਣਗੇ ਜੀ ਤੇ ਡੱਬ ਵਾਲੀ ਮੰਡੀ।
ਹਾਂਜੀ। ਡੱਬ ਵਾਲੀ ਮੰਡੀ ਵੀ।
ਹਾਂਜੀ।
ਤਾਂ ਇਹ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਅਠਾਨਵੇਂ ਸੱਤ ਸੌ ਬਹੱਤਰ ਇਕੱਤੀ ਇੱਕ ਸੌ ਬਿਆਸੀ।
ਆਹ ਬਾਈ ਦਾ ਮੋਬਾਈਲ ਨੰਬਰ ਹੈ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੈ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।